ਕਲਾਮ ਸ਼ਾਇਰ। ਲੁੱਡਣ ਹੋ ਗਿਆ ਲੋਹੇ ਦੇ ਥਣ ਵਾਂਗੂ, ਰਾਂਝਾ ਮਿੰਨਤਾਂ ਕੱਢਦਾ ਹਾਰ ਹੋਇਆ। ਦੂਰ ਜਾ ਬੈਠਾ ਥੋੜ੍ਹੀ ਪੱਤਣਾਂ ਤੋਂ, ਸੜਿਆ ਭੁੱਜਿਆ ਤੇ ਆਵਾਜ਼ਾਰ ਹੋਇਆ। ਚੁੱਕੀ ਵੰਝਲੀ ਨਾਲ ਉਦਾਸੀਆਂ ਦੇ, ਗਮ ਉਸ ਦੇ ਜਿਗਰ ਤੋਂ ਪਾਰ ਹੋਇਆ। ਭੀੜ ਗੁਜ਼ਰੀ ਪ੍ਰੀਤ ਕਹਾਣੀਆਂ ਦੀ, ਹੂਕਾਂ ਮਾਰ ਕੇ ਤੇ ਜ਼ਾਰੋ ਜ਼ਾਰ ਰੋਇਆ। ਬੁਸਕੇ ਪਿਆ ਚਨਾਹ ਦੇ ਕੰਢਿਆਂ ਤੇ, ਰਾਂਝਾ ਘਰਾਂ ਤੋਂ ਨਿਕਲ ਖੁਆਰ ਹੋਇਆ। ਪੈਸੇ ਕੰਮ ਨੂੰ ਹੁੰਦੀਆਂ ਹੱਥ ਛਾਵਾਂ, ਕੌਣ ਵਿਹਲੜਾਂ ਦਾ ਰਵਾਦਾਰ ਹੋਇਆ, ਕੌਣ ਵਿਹਲੜਾਂ ਦਾ ਰਵਾਦਾਰ ਹੋਇਆ।